ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਕੌਮ ਦੀ, ਸਮੁੱਚੀ ਕੌਮ ਦੀ ਜਿੱਤ ਪ੍ਰਾਪਤ ਹੋਈ ਆ। ਭਾਈ ਸਰਬਜੀਤ ਸਿੰਘ ਖਾਲਸਾ ਜੋ ਫਰੀਦਕੋਟ ਹਲਕੇ ਤੋਂ ਜਿਹੜੇ ਖੜੇ ਸੀਗੇ, ਸ਼ਹੀਦ ਭਾਈ ਬੇਅੰਤ ਸਿੰਘ ਦੇ ਸੁਪੁੱਤਰ ਭਾਈ ਸਰਬਜੀਤ ਸਿੰਘ ਖਾਲਸਾ, ਉਹਨਾਂ ਦੀ ਜਿੱਤ ਪ੍ਰਾਪਤ ਹੋਈ ਆ। ਸੋ ਸਮੁੱਚੀ ਕੌਮ ਨੂੰ, ਸਾਰੀ ਸੰਗਤ ਦਾ ਧੰਨਵਾਦ ਆ ਫਰੀਦਕੋਟ ਹਲਕੇ ਦੀ, ਖਾਸ ਕਰਕੇ ਜਿਹੜਾ ਫਰੀਦਕੋਟ ਦਾ ਏਰੀਆ ਸੀ, ਉਹਨਾਂ ਨੇ ਵਾਕਈ ਕਰ ਵਿਖਾਇਆ। ਜਿਹੜਾ ਲੋਕ ਕਹਿੰਦੇ ਸੀ ਕਿ ਪੰਥ ਦਾ ਮਿਹਣਾ ਨਾ ਲੈ ਲਿਓ, ਸੋ ਉਹਨਾਂ ਨੇ ਪੰਥ ਦਾ ਮਿਹਣਾ ਨਹੀਂ ਲਿਆ ਤੇ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਵੱਡੀ ਲੀਡ ਦੇ ਨਾਲ ਜਿਤਾਇਆ। ਤੇ ਸ੍ਰੀ ਖਡੂਰ ਸਾਹਿਬ ਹਲਕੇ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਜਿਹੜੀ ਆ ਜਿੱਤ ਪ੍ਰਾਪਤ ਕੀਤੀ ਆ, ਉੱਥੋਂ ਦੀ ਸੰਗਤ ਦਾ ਵੀ ਜਿਹੜਾ ਬਹੁਤ ਬਹੁਤ ਧੰਨਵਾਦ ਆ। ਸੋ ਆਉਣ ਵਾਲੇ ਸਮੇਂ ਦੀ ਰਣਨੀਤੀ ਆ ਜਿਹੜੀ ਆ ਉਹ ਸਾਰਿਆਂ ਨੂੰ ਦੱਸੀ ਜਾਊਗੀ। ਸਾਰੇ ਨੌਜਵਾਨਾਂ ਨੇ ਇਕੱਤਰਤਾ ਦੇ ਨਾਲ ਰਹਿ ਕੇ ਜਿਹੜਾ ਆਉਣ ਵਾਲੇ ਸਮੇਂ ਦੀ ਰਣਨੀਤੀ ਤੈਅ ਕਰਨੀ ਆ, ਕਿਉਂਕਿ ਜੇ ਆਪਾਂ ਕਹਿ ਲਈਏ ਕਿ ਸੰਗਤ ਆ ਜਿਹੜੀ ਉਹ ਹਮੇਸ਼ਾ ਕੌਮ ਲਈ ਜਿਹੜੀ ਉਹ ਤਿਆਰ ਬਰ ਤਿਆਰ ਰਹਿੰਦੀ ਆ, ਪਰ ਕਿਤੇ ਨਾ ਕਿਤੇ ਪੰਥਕ ਆਗੂ ਆ ਜਿਹੜੇ ਆ ਉਹ ਕਿਤੇ ਨਾ ਕਿਤੇ ਸੰਗਤ ਨੂੰ ਜਿਹੜਾ ਉਹ ਨਿਰਾਸ਼ਾ ਦੇ ਵਿੱਚ ਪਾ ਦਿੰਦੇ ਆ। ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਥਕ ਆਗੂਆਂ ਦੀ ਇਕੱਤਰਤਾ ਹੋਵੇ। ਪ੍ਰਮਾਤਮਾ ਮੂਹਰੇ ਅਰਦਾਸ ਕਰਦੇ ਆ, ਗੁਰੂ ਸਾਹਿਬ ਮੂਹਰੇ ਅਰਦਾਸ ਕਰਦੇ ਆ। ਤੇ ਭਾਈ ਸਰਬਜੀਤ ਸਿੰਘ ਖਾਲਸਾ ਤੇ ਹੋਰ ਪੰਥਕ ਆਗੂਆਂ ਨੇ ਜੋ ਇੱਕ ਗੱਲ ਕਹੀ ਆ ਕਿ ਜੂਨ 1984 ਨਾ ਭੁੱਲਣਯੋਗ ਜੋ ਇਹ ਹਫ਼ਤਾ ਚੱਲ ਰਿਹਾ, ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ, ਕਿਉਂਕਿ ਇੱਥੇ ਢੋਲ ਵਾਲੇ ਆਏ ਸੀਗੇ, ਇੱਥੇ ਲੱਡੂਆਂ ਵਾਲੇ ਆਏ ਸੀਗੇ ਤੇ ਉਹ ਸਾਰੇ ਮੁੜ ਕੇ ਗਏ ਆ। ਇੱਥੋਂ ਇਹ ਸਾਬਤ ਸੀਗਾ ਕਿ ਜੂਨ 1984 ਦਾ ਜੋ ਅਕਾਲ ਤਖਤ ਸਾਹਿਬ ਤੇ ਜੋ ਅਟੈਕ ਹੋਇਆ, ਉਹਦਾ ਪੰਥਕ ਪਾਰਟੀਆਂ ਨੂੰ ਜਾਂ ਪੰਥਕ ਆਗੂਆਂ ਨੂੰ ਤਾਂ ਹੈਗਾ, ਪਰ ਜਿਹੜੀਆਂ ਦੂਜੀਆਂ ਧਿਰਾਂ ਉਹਨਾਂ ਨੂੰ ਨਹੀਂ ਹੈਗਾ ਸੀਗਾ। ਜੇ ਉਹ ਜਿੱਤਦੇ, ਇਹਦਾ ਮਤਲਬ ਉਹਨਾਂ ਨੇ ਢੋਲ ਧਮਾਕੇ ਕਰਨੇ ਸੀ, ਉਹਨਾਂ ਨੇ ਲੱਡੂ ਵੰਡਣੇ ਸੀ। ਸੋ ਇੱਥੋਂ ਸਾਬਤ ਹੋ ਜਾਂਦਾ ਕਿ ਜਿਹੜੀਆਂ ਰਾਜਨੀਤਿਕ ਦੂਜੀਆਂ ਧਿਰਾਂ ਹੈਗੀਆਂ, ਉਹਨਾਂ ਨੇ ਸਿਰਫ ਤੇ ਸਿਰਫ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਗੁਟਕਾ ਸਾਹਿਬ ਦੇ ਉੱਤੇ ਹੱਥ ਰੱਖ ਕੇ ਜਿਹੜਾ ਉਹਨਾਂ ਨੇ ਸਹੁੰਆਂ ਖਾ ਕੇ ਜਿਹੜਾ ਉਹ ਮੁੱਕਰਨਾ ਹੀ ਹੁੰਦਾ, ਜਿਹੜਾ ਉਹਨਾਂ ਨੇ ਸਿਰਫ ਤੇ ਸਿਰਫ ਨਾਂ ਵਰਤਣਾ ਹੁੰਦਾ ਸਿੱਖੀਜ਼ਮ ਦਾ, ਸਿੱਖਾਂ ਦਾ ਨਾਂ ਵਰਤ ਕੇ ਜਿਹੜਾ ਉਹਨਾਂ ਨੇ ਵੋਟਾਂ ਦੀ ਰਾਜਨੀਤੀ ਜਿਹੜੀ ਆ ਉਹ ਕਰਨੀ ਹੁੰਦੀ ਆ। ਸੋ ਇੱਥੇ ਭਾਈ ਸਰਬਜੀਤ ਸਿੰਘ ਖਾਲਸਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਕਿ ਉਹ ਖੁਸ਼ੀ ਜਿਹੜੀ ਆ ਉਹ ਜਿੱਤ ਦੀ ਆ ਉਹ ਜਿਹੜਾ ਨਹੀਂ ਪ੍ਰਾਪਤ ਕਰਨਗੇ, ਕਿਉਂਕਿ ਬਹੁਤ ਵੱਡੀ ਗੱਲ ਆ ਕਿ ਐਮਪੀ ਬਣ ਜਾਣਾ। ਪਿਛਲੇ ਲੰਮੇ ਸਮੇਂ ਤੋਂ ਮਿਹਨਤ ਕਰ ਰਹੇ ਤੇ ਅੱਜ ਐਮਪੀ ਬਣਿਆ, ਤਾਂ ਪਰ ਫਿਰ ਵੀ ਆਪਾਂ ਨੂੰ ਜਿਹੜਾ ਜ਼ਰੂਰ ਉਹਨਾਂ ਦਾ ਧੰਨਵਾਦ ਕਰਨਾ ਚਾਹੀਦਾ। ਸੋ ਉੱਥੇ ਖਡੂਰ ਸਾਹਿਬ ਹਲਕੇ ਦੀ ਸੰਗਤ ਦਾ ਵੀ ਬਹੁਤ ਬਹੁਤ ਧੰਨਵਾਦ। ਆਉਣ ਵਾਲੇ ਸਮੇਂ ਦੇ ਵਿੱਚ ਉਮੀਦ ਕਰਦੇ ਹਾਂ ਕਿ ਭਾਈ ਸਰਬਜੀਤ ਸਿੰਘ ਖਾਲਸਾ ਜਿਹੜਾ ਸੰਗਤ ਦਾ ਜ਼ਰੂਰ ਧਿਆਨ ਰੱਖਣਗੇ, ਨਿਰਾਸ਼ਾ ਜਿਹੜੀ ਆ ਉਹ ਪੈਦਾ ਨਹੀਂ ਹੋਊਗੀ। 2027 ਦੇ ਵਿੱਚ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਆ ਉਹ ਰਣਨੀਤੀ ਤੈਅ ਕੀਤੀ ਜਾਊਗੀ। ਸੋ ਇੱਕ ਸਭ ਤੋਂ ਵੱਡੀ ਗੱਲ ਕਿ ਦਸਤਾਰ ਜਿਨ੍ਹਾਂ ਨੇ ਬੰਨ੍ਹੀ ਆ, ਉਹਨਾਂ ਨੇ ਤਾਂ ਨੌਜਵਾਨਾਂ ਨੇ ਸਾਥ ਦਿੱਤਾ ਹੀ ਦਿੱਤਾ, ਸਭ ਤੋਂ ਵੱਧ ਸਾਥ ਦਿੱਤਾ ਜਿਹੜਾ ਮੋਨੇ ਨੌਜਵਾਨਾਂ ਨੇ। ਜਿੱਥੇ ਆਪਾਂ ਕਹਿ ਦਿੰਦੇ ਕਿ ਬਈ ਮੋਨਾ ਨੌਜਵਾਨ ਆ, ਇਹ ਤਾਂ ਪੰਥ ਦੀ ਗੱਲ ਨਹੀਂ ਕਰ ਸਕਦਾ, ਪਰ ਕਿਤੇ ਨਾ ਕਿਤੇ ਬਹੁਤ ਥਾਵਾਂ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਿੱਥੇ ਹੋਈ ਆ, ਉੱਥੇ ਵੀ ਸੋਧਾ ਲਾਉਣ ਵਾਲੇ ਮੋਨੇ ਹੁੰਦੇ। ਸੋ ਇੱਥੇ ਵੀ ਮੋਨੇ ਨੌਜਵਾਨਾਂ ਨੇ ਬਹੁਤ ਜਿਹੜਾ ਉਹ ਉਤਸ਼ਾਹ ਨਾਲ ਜਿਹੜਾ ਉਹ ਸੰਗਤ ਦਾ ਸਹਿਯੋਗ ਦਿੱਤਾ। ਸੋ ਕੌਮ ਦੀ, ਪੰਥ ਦੀ ਚੜ੍ਹਦੀ ਕਲਾ ਹੋਈ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।